वाल्मीकि शक्ति, जो हमसे टकराएगा, जो हमसे टकराएगा, अपनी जगह ਤੇ ਪਰਚਾ ਦਰਜ ਕਰੋ, ਗੁੰਡਾ ਅਨਸਰ ਤੇ ਪਰਚਾ ਦਰਜ ਕਰੋ, ਗੁੰਡਾ ਟੈਕਸ ਲੈਣ ਵਾਲਿਆਂ ਤੇ ਪਰਚਾ ਦਰਜ ਕਰੋ। ਵਾਲਮੀਕੀ ਧਰਮ ਕਾ, ਵਾਲਮੀਕੀ ਧਰਮ ਕਾ। ਜੈ ਭੀਮ, ਜੈ ਭੀਮ। वाल्मीकि शक्ति, वाल्मीकि शक्ति, जो हमसे टकराएगा।
ਜੱਗਾ ਜੀ ਦੀ ਅਹ, ਘਰ ਦੇ ਹੀ ਕਹਿੰਦੇ ਆ ਕਿ ਸਿਮਰਨ ਨੂੰ ਤੇ ਅਮਨ ਨੂੰ ਕਦੇ ਵੀ ਕੁਝ ਵੀ ਕਰ ਸਕਦਾ ਵਾ।
ਕਿ ਪ੍ਰੋਟੈਕਸ਼ਨ ਲਿੱਤੀ ਜਾਵੇ। ਹਮੇ ਤਿੰਨ ਸੌ ਛਿਹੱਤਰ ਦੇ ਸਰ ਪਰਚੇ ਉੱਤੇ ਦਰਜ ਹੈ ਬੰਦੇ ਦੇ, ਇਹ ਮਤਲਬ ਕਿ ਕ੍ਰਿਮੀਨਲ ਬੰਦਾ ਆ।
ਤੇ ਅੱਜ ਜਿਹੜੀ ਉਹਨੇ ਡਿਫਾਲਟਰ ਇੱਕ ਲੇਡੀ ਲਾਈ ਹੋਈ ਹੈ ਨਾਲ, ਉਹ ਵੀ ਗਲਤ ਬੋਲਦੀ ਵੀ ਨਹੀਂ ਸਰ, ਮੈਨੂੰ ਜਿਹੜਾ ਬੋਲਿਆ ਮੈਂ ਉਹ ਚੀਜ਼ ਮੈਂ ਬੋਲੂੰਗੀ, ਅਮਨ ਨੂੰ ਨਹੀਂ।
ਤੇ ਸਾਡੇ ਅਹ, ਮਹਿਲਾ ਪੰਜਾਬ ਪ੍ਰਧਾਨ ਨੇ, ਇੱਕ ਲੇਡੀ ਹੈ, ਉੱਤੇ ਸਮੈਕ ਦੇ ਪਰਚੇ ਆ। ਵੀਡੀਓ ਬਣਾ ਕੇ ਖੁਦ ਕਹਿ ਰਹੀ ਹੈ ਕਿ ਮੈਂ ਸਿਮਰਨਜੀਤ ਕੌਰ ਦੀ ਗੁੱਤ ਪੁੱਟਣੀ ਆ ਫਲਾਂ। ਜੇ ਇਦਾਂ ਦੇ ਅਪਰਾਧੀ ਲੋਕ ਸਿੱਧਾ ਵੀਡੀਓ ਬਣਾ ਕੇ ਇਸ ਤਰ੍ਹਾਂ ਦੇ ਕੰਮ ਕਰਨਗੇ ਤੇ ਜੇਕਰ ਪ੍ਰਸ਼ਾਸਨ ਆਪਣੀ ਕਾਰਵਾਈ ਨਾ ਕਰੇਗਾ।
ਸਰ ਨੂੰ ਮੈਂ ਫੋਨ ਦਿੱਤਾ ਹੋਇਆ, ਉਹ ਵੀਡੀਓ ਚੈੱਕ ਕਰ ਲੈਣ, ਕਿਉਂਕਿ ਉਹ ਲੇਡੀ ਨੇ ਖੁਦ ਕਹਿਣ ਡਈ ਹੈ ਤੇ ਕੱਲ ਨੂੰ ਮੈਨੂੰ ਕੁਝ ਹੁੰਦਾ ਤੇ।
ਉਹਦੇ ਉਹਤੇ ਰਹਿਣ ਕਿੰਨੇ ਪਰਚੇ ਦਰਜ ਨੇ? ਉਹਦਾ ਘਰ ਵਾਲਾ ਵੀ ਸਰ।
ਡੀਸੀ ਦਫ਼ਤਰ ਆਏ ਹੋ ਮੰਗ ਪੱਤਰ ਦੇਣ, ਕੀ ਕਹਿਣਾ ਚਾਹੋਗੇ?
ਮੇਰਾ ਨਾਂ ਜੀ ਅਮਨ, ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ। ਜਿਸ ਤਰ੍ਹਾਂ ਕਿ ਇੱਕ ਵਿਵਾਦ ਚੱਲਦਾ ਪਿਆ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਆਟੋ ਵਾਲਿਆਂ ਦੇ ਨਾਲ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਅੰਦਰ ਕੀ ਚੱਲਦਾ ਹੈ ਤੇ ਬਾਹਰ ਵਾਲਿਆਂ ਨਾਲ ਕੀ ਹੁੰਦਾ ਹੈ, ਉਹ ਸਾਰੀ ਸੱਚਾਈ ਅੱਜ ਮੈਂ ਸ- ਮੀਡੀਆ ਰਾਹੀਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਕਿਉਂਕਿ ਸਾਰੇ ਹੀ ਸਮਾਜ ਨੂੰ ਤੇ ਪ੍ਰਸ਼ਾਸਨ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇਹ ਕਿ ਇੱਕ ਰੇਲਵੇ ਨੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦਾ ਜਿਹੜਾ ਪਾਰਕਿੰਗ ਦਾ ਠੇਕਾ ਇੱਕ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਆ, ਤੇ ਜਿਹੜੇ ਰੇਲਵੇ ਐਕਟ ਦੇ ਮੁਤਾਬਿਕ, ਕੰਟਰੈਕਟ ਦੇ ਮੁਤਾਬਿਕ ਸਾਡੇ ਕੋਲ ਜਿਹੜੇ ਪੈਸੇ ਆ ਉਹ ਠੇਕੇਦਾਰ ਲੈ ਸਕਦਾ ਆ, ਜਿਸ ਕਾਰਨ ਇੱਥੋਂ ਦੇ ਜਿਹੜੇ ਅੰਦਰ ਮਨਮਰਜ਼ੀ ਦੇ ਜਿਹੜੇ ਪ੍ਰਧਾਨ ਬਣੇ ਹੋਏ ਨੇ ਉਹ ਸਾਡੇ ਕੋਲੋਂ, ਕਿਉਂਕਿ ਮੈਂ ਇਹ ਇੰਨੀ ਗੱਲ ਪ- ਪੱਕੇ ਤੌਰ ਤੇ ਇਸ ਕਰਕੇ ਕਹਿ ਰਿਹਾ, ਮੇਰਾ ਇੱਕ ਆਟੋ, ਮੇਰਾ ਇੱਕ ਡਰਾਈਵਰ ਅੰਦਰ ਆਟੋ ਚਲਾਉਂਦਾ ਕਾਫੀ ਸਾਲਾਂ ਤੋਂ, ਤੇ ਮੈਂ ਕਦੇ ਵੀ ਦੇਖਿਆ ਜਾਂਦਾ ਹੀ ਨਹੀਂ ਹੈ ਕਿ ਮੈਨੂੰ ਆਪਣੇ ਕਿਰਾਏ ਨਾਲ ਮਤਲਬ ਹੁੰਦਾ ਸੀ। ਪਰ ਜਦੋਂ ਮੇਰੇ ਧਿਆਨ ਦੇ ਵਿੱਚ ਇਹ ਗੱਲਬਾਤ ਆਈ ਕਿ ਮਤਲਬ ਕਿ ਇਹ ਸਤਾਰਾਂ ਸੌ ਰੁਪਈਆ ਮਹੀਨਾ ਕਿਸ ਚੀਜ਼ ਦਾ ਲੈ ਰਹੇ, ਅਸੀਂ ਸਮਝਿਆ ਕਿ ਸ਼- ਸ਼ਾਇਦ ਠੇਕੇਦਾਰ ਦਾ ਮਤਲਬ ਕਿ ਜੋ ਕੰਟਰੈਕਟ ਦੇ ਮੁਤਾਬਿਕ ਸ਼ਾਇਦ ਇੰਨਾ ਹੀ ਰੇਟ ਹੋਏਗਾ ਕਿ ਜੋ ਵੀ ਇੱਕ ਮਹੀਨੇ ਦਾ ਜਿਹੜਾ ਆਟੋ ਦਾ ਕਿਰਾਇਆ ਇੰਨਾ, ਪਰ ਇੱਥੋਂ ਦੇ ਮਨਮਰਜ਼ੀ ਦੇ ਪ੍ਰਧਾਨ ਸਾਡੇ ਕੋਲ ਲੈਂਦੇ ਸੀ ਸਤਾਰਾਂ ਸੌ ਰੁਪਈਆ ਮਹੀਨੇ ਦਾ ਇੱਕ ਆਟੋ ਦਾ, ਜਿਹਦੇ ਵਿੱਚ ਕਹਿੰਦੇ ਸੀ ਕਿ ਪੰਦਰਾਂ ਸੌ ਰੁਪਈਆ ਹੀ ਠੇਕੇਦਾਰ ਨੂੰ ਦਿੰਦੇ ਹਾਂ ਤੇ ਦੋ ਸੌ ਰੁਪਈਆ ਵੈਲਫੇਅਰ ਫੰਡ ਦੇ ਅਕੋਰਡਿੰਗ ਅਸੀਂ ਰੱਖਦੇ ਹਾਂ। ਅਸੀਂ ਦੋ ਸੌ ਰੁਪਏ ਦਾ ਹਿਸਾਬ ਪੁੱਛਿਆ ਕਿ ਦੋ ਸੌ ਰੁਪਏ ਦਾ ਭਾਜੀ ਤੁਸੀਂ ਡੇਢ ਸਾਲ ਹੋ ਗਿਆ ਵਾ, ਦੋ ਸੌ ਰੁਪਏ ਦਾ ਤੁਸੀਂ ਲੈ ਰਹੇ ਜੇ ਇੰਨੇ ਗੱਡੀਆਂ ਕੋ, ਉਹਦਾ ਹਿਸਾਬ ਦਿਓ। ਹਿਸਾਬ ਅਸੀਂ ਮੰਗ ਮੰਗ ਸਕਦੇ ਹਾਂ, ਸਾਡਾ ਹੱਕ ਆ। ਇਹਨਾਂ ਨੂੰ ਆਟੋ ਵਾਲਿਆਂ ਨੂੰ ਕੀ ਮਿਰਚਾਂ ਲੱਗੀਆਂ ਜੀ, ਇਹ ਕਹਿੰਦੇ ਆ ਕਿ ਅਸੀਂ ਜਿੰਨੇ ਵੀ ਆਟੋ ਵਾਲੇ ਆ, ਕਿਸੇ ਵੀ ਬਾਹਰ ਦਾ ਕੋਈ ਵੀ ਆਟੋ ਰੇਲਵੇ ਸਟੇਸ਼ਨ ਦੇ ਅੰਦਰ ਨਹੀਂ ਲੱਗਣ ਦੇਣਾ, ਕਿਉਂਕਿ ਇਹ ਰੇਲਵੇ ਦੇ ਮਾਲਕ ਨਹੀਂ ਆ, ਨਾ ਇਹ ਠੇਕੇਦਾਰ ਨੇ। ਠੇਕੇਦਾਰ ਦੀ ਮਰਜ਼ੀ ਆ, ਜੋ ਮਰਜ਼ੀ ਜਿਹਦੀ ਮਰਜ਼ੀ ਗੱਡੀ ਲਵਾਵੇ। ਇਹ ਇਹਨਾਂ ਨੇ ਆਈਡੀਓਲੋਜੀ ਤੇ ਪਲੈਨਿੰਗ ਕੀ ਕੀਤੀ ਹੋਈ, ਕਿਸੇ ਵੀ ਹੋਰ ਆਟੋ ਵਾਲੇ ਨੂੰ ਅੰਦਰ ਨਹੀਂ ਲੱਗਣ ਦੇਣਾ। ਤੇ ਇਹ ਕੀ ਕਰਦੇ ਸੀ ਕਿ ਜਿਹੜੇ ਕੁਝ ਵਿਚਾਰੇ ਪਰਚੀ ਕਟਾ ਕੇ ਠੇਕੇਦਾਰ ਨੂੰ, ਆਪਾਂ ਇੱਥੇ ਠੇਕੇਦਾਰ ਨੂੰ ਬਿਲਕੁਲ ਗਲਤ ਨਹੀਂ ਕਹਿ ਰਹੇ, ਕੁਝ ਆਟੋ ਚਾਲਕ ਜਿਹੜੇ ਰੈਸਟ ਹਾਊਸ ਦੇ ਲਾਗੇ ਜਾਂ ਇੱਧਰ ਉੱਧਰ ਗੱਡੀਆਂ ਲਗਾਉਂਦੇ ਸੀ, ਉਹ ਪਰਚੀ ਕਟਾਉਂਦੇ ਸੀ ਠੇਕੇਦਾਰ ਨੂੰ। ਇਹ ਲੋਕ ਅੰਦਰ ਦੇ ਜਿਹੜੇ ਕੀ ਕਹਿੰਦੇ ਸੀ ਕਿ ਕਹਿੰਦੇ ਕਿ ਠੇਕੇਦਾਰ ਨੂੰ ਪਰਚੀ ਕਟਾਈ ਹੈ ਤੇ ਦੋ ਸੌ ਰੁਪਈਆ ਸਾਨੂੰ ਵੀ ਅਲੱਗ ਦੇ ਤੌਰ ਤੇ, ਕਿਉਂਕਿ ਇਹ ਨਾ ਤੇ ਠੇਕੇਦਾਰ ਨਾ ਇਹ ਰੇਲਵੇ ਦੇ ਮਾਲਕ, ਇਹਨਾਂ ਨੂੰ ਅਸੀਂ ਦੋ ਸੌ ਰੁਪਈਆ ਕਾਹਦਾ ਦਈਏ? ਇਹਨਾਂ ਦੀ ਸਾਰਿਆਂ ਦੀ ਮਿਲੀ ਭੁਗਤ ਆ, ਜਿਸ ਦੀ ਆਵਾਜ਼ ਅਸੀਂ ਜਿਹੜੇ ਇਹਨਾਂ ਇਹ ਨਾ ਮਾਰ ਕੁਟਾਈ ਵੀ ਕਰਦੇ ਸੀ। ਤੇ ਕੁਝ ਆਟੋ ਵਾਲੇ ਸਾਡੇ ਕੋਲ ਆਏ, ਸਾਡੀ ਸੰਸਥਾ ਕੋਲ ਆਏ ਕਿ ਸਾਡੇ ਨਾਲ ਆਹ ਕੰਮ ਹੁੰਦਾ ਆ। ਅਸੀਂ ਉਹ ਚੀਜ਼ ਨੂੰ ਕੰਮ ਨੂੰ ਰੁਕਾਇਆ, ਜਿਸ ਰੰਜਿਸ਼ ਕਰਕੇ ਇਹ ਲੋਕ ਇੱਦਾਂ ਦਾ ਕੰਮ ਕਰਦੇ ਪਏ ਨੇ, ਇਲਜ਼ਾਮ ਲਗਾਉਂਦੇ ਪਏ ਨੇ। ਪਹਿਲੀ ਗੱਲ ਤੇ ਦੇਖੋ, ਰੇਲਵੇ ਦੇ ਅੰਦਰ ਪਲੇਟਫਾਰਮ ਤੇ ਜਾ ਕੇ ਕਿਸੇ ਨੂੰ ਵੀ ਅਧਿਕਾਰ ਨਹੀਂ ਹੈ ਕਿ ਸਵਾਰੀਆਂ ਵੇਖਣ ਦਾ। ਤੁਸੀਂ ਪੰਦਰਾਂ ਦਿਨ ਦੀਆਂ ਰਿਕਾਰਡਿੰਗਾਂ ਕਢਾ ਲਓ ਭਾਜੀ, ਅਗਰ ਮੈਂ ਝੂਠਾ ਹੋਵਾਂਗਾ ਤਾਂ ਮੇਰੇ ਤੇ ਪਰਚਾ ਦੇ ਦਿਓ। ਤੇ ਜਦੋਂ ਮੈਂ ਪ- ਰੇਲਵੇ ਪ੍ਰਸ਼ਾਸਨ, ਰੇਲਵੇ ਅਧਿਕਾਰੀਆਂ ਨੂੰ, ਉੱਚ ਅਧਿਕਾਰੀਆਂ ਨੂੰ WhatsApp ਰਾਹੀਂ, ਟਵੀਟ ਰਾਹੀਂ ਮੇਰੀਆਂ ਕੰਪਲੇਨਾਂ ਸਹੀ ਵੀ ਪਾਈਆਂ ਗਈਆਂ ਨੇ। ਤੇ ਮੈਂ ਜਦੋਂ ਇਹ ਕੰਪਲੇਨਾਂ ਕਰਦਾ ਹਾਂ ਕਿ ਇਹ ਅੰਦਰ ਜਾਣੇ ਬੰਦ ਹੋਣੇ ਚਾਹੀਦੇ ਨੇ ਤੇ ਅਨਆਥੋਰਾਈਜ਼ਡ ਜਗ੍ਹਾ ਤੇ ਜ- ਜਿਹੜੀ ਗੱਡੀ ਆ ਨਾ ਲਗਾਈ ਜਾਵੇ, ਤੇ ਕੁਝ ਅਧਿਕਾਰੀ ਕਹਿੰਦੇ ਸੀ ਕਿ ਸ਼ਾਇਦ ਪੁਰਾਣੀ ਵੀਡੀਓ। ਤੇ ਮੈਂ ਖੁਦ ਉੱਥੇ ਸਰ ਲਾਈਵ ਹੋਇਆ, ਮੇਰਾ ਕੋਈ ਉਹੋ ਜਿਹਾ ਗਲਤ ਮਹੱਤਵ ਨਹੀਂ ਸੀ ਕਿ ਰੇਲਵੇ ਦੀ ਜਿਹੜੀ ਸਿਕਿਉਰਿਟੀ ਨੂੰ ਲੀਕ ਕਰਨਾ ਜਾਂ ਕੁਛ। ਮੈਂ ਇਸ ਕਰਕੇ ਲਾਈਵ ਹੋ ਕੇ ਦੱਸਿਆ ਕਿ ਆਹ ਦੇਖੋ, ਇੱਥੇ ਗੱਡੀਆਂ ਉੱਥੇ ਗਲਤ ਲੱਗੀਆਂ ਆ। ਮੈਂ ਲਾਈਵ ਹੋ ਕੇ ਦੱਸਿਆ, ਕੋਈ ਮੈਂ ਓਹਲੇ ਛੁਪੇ ਵਾਲੀ ਗੱਲ ਨਹੀਂ ਕੀਤੀ। ਮੈਂ ਲਾਈਵ ਹੋ ਕੇ ਦੱਸਿਆ ਕਿ ਕਿੱਥੇ ਗੱਡੀਆਂ ਲੱਗੀਆਂ, ਅਨਆਥੋਰਾਈਜ਼ਡ ਪਾਰਕਿੰਗ 'ਚ ਲੱਗੀਆਂ। ਉਹ ਮੈਂ ਰੇਲਵੇ ਦੇ ਡੀਐਸਸੀ ਸਾਹਿਬ ਨੂੰ ਵੀ ਵੀਡੀਓ ਭੇਜੀ, ਤੇ ਜਿਸ ਕਰਕੇ ਇਹ ਆਟੋ ਵਾਲੇ ਮੇਰੇ ਨਾਲ ਗਾਲਮੰਦਾ ਕਰਨ ਲੱਗ ਪਏ ਕਿ ਹਾਂ ਵੀ ਤੂੰ ਕੌਣ ਹੁੰਦਾ ਵਾ। ਤੇ ਇਹਨਾਂ ਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਰੇਲਵੇ ਜਿਹੜੀ ਆ ਰਾਸ਼ਟਰੀ ਸੰਪਤੀ ਆ ਤੇ ਉਹਨੂੰ ਬਚਾਉਣ ਦਾ ਅਧਿਕਾਰ ਇਹਨਾਂ ਦਾ ਵੀ ਓਨਾ ਹੈ ਤੇ ਸਾਡਾ ਵੀ ਓਨਾ ਹੀ ਆ। ਤੇ ਇਹ ਮੈਨੂੰ ਕਹਿੰਦੇ ਕਿ ਤੁਸੀਂ ਕੌਣ ਹੁੰਦੇ? ਮੈਂ ਇਹਨਾਂ ਨੂੰ ਕਿਹਾ ਕਿ ਰੇਲਵੇ ਇੱਕ ਰਾਸ਼ਟਰੀ ਸੰਪਤੀ ਆ, ਤੁਸੀਂ ਉਹਦਾ ਦੁਰਉਪਯੋਗ ਨਹੀਂ ਕਰ ਸਕਦੇ। ਜਿਸ ਰੰਜਿਸ਼ ਕਰਕੇ ਇਹ ਸਾਡੇ ਤੇ ਗਲਤ ਮਲਤ ਇਲਜ਼ਾਮ ਲਗਾਉਂਦੇ ਪਏ ਨੇ। ਤੇ ਅੱਜ
ਅਮਨ ਜੀ, ਅੱਜ ਤੁਹਾਨੂੰ ਨਜ਼ਰਬੰਦ ਵੀ ਕੀਤਾ ਗਿਆ, ਉਹਦਾ ਕੀ ਕਾਰਨ ਸੀ?
ਦੇਖੋ ਜੀ, ਮੈਨੂੰ ਨਜ਼ਰਬੰਦ ਕਰਨ ਆਏ ਸੀ, ਪਰ ਮੈਂ ਚਲੋ ਉੱਥੋਂ ਮੈਂ ਨਿਕਲ ਚੁੱਕਿਆ ਆਇਆ ਸਾਂ। ਪਰ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਕਿ ਉਸ ਚੀਜ਼ ਦੀ ਇਨਕੁਆਇਰੀ ਕਰਦਾ ਕਿ ਕੌਣ ਗਲਤ ਹੈ, ਕੌਣ ਸਹੀ ਆ। ਤੇ ਮੈਂ ਮਾਨਯੋਗ ਜਿਹੜੇ ਅ, ਰੇਲਵੇ ਦੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨੇ ਜੀਆਰਪੀ ਦੇ, ਕਿਉਂਕਿ ਇਹਨਾਂ ਨੇ ਸਾਡੇ ਤੇ ਕੰਪਲੇਨ, ਗਲਤ ਕੰਪਲੇਨ ਦਿੱਤੀ ਆ। ਮੈਂ ਜੀਆਰਪੀ ਦੇ ਉੱਚ ਅਧਿਕਾਰੀਆਂ ਨੂੰ ਅ, ਬੇਨਤੀ ਕਰਦਾ ਹਾਂ ਕਿ ਇੱਥੋਂ ਦੇ ਲੋਕਲ ਪ੍ਰਸ਼ਾਸਨ ਕੋ, ਪੁਲਿਸ ਪ੍ਰਸ਼ਾਸਨ ਕੋ ਜਿਹੜੀ ਇਸ ਚੀਜ਼ ਦੀ ਇਨਕੁਆਇਰੀ ਨਾ ਕਰਵਾਈ ਜਾਵੇ, ਕਿਉਂਕਿ ਇਹ ਖੁਦ ਹੀ ਲੋਕ ਜਿਹੜੇ ਅੰਦਰ ਦੇ ਮਨਮਰਜ਼ੀ ਦੇ ਪ੍ਰਧਾਨ, ਜਿਹਦੀਆਂ ਸਾਡੇ ਕੋਲ ਰਿਕਾਰਡਿੰਗਾਂ ਮੌਜੂਦ ਨੇ, ਜਦੋਂ ਪ੍ਰਸ਼ਾਸਨ ਸਾਡੇ ਕੋਲ ਮੰਗੇਗਾ ਅਸੀਂ ਦੇਵਾਂਗੇ। ਇਹ ਖੁਦ ਉੱਥੇ ਕਹਿ ਰਹੇ ਕਿ ਅਸੀਂ ਪ੍ਰਸ਼ਾਸਨ ਨੂੰ ਮਹੀਨੇ ਭਰਦੇ ਹਾਂ। ਅਸੀਂ ਕਿਹਾ ਕਾਹਦੇ ਮਹੀਨੇ ਭਰਦੇ ਜੇ? ਅਜੇ ਜੀ ਤੁਹਾਨੂੰ ਇਸ ਬਾਰੇ ਵਿਸਤਾਰ ਨਾਲ ਦੱਸ ਸਕਦੇ, ਇਹਨਾਂ ਦੀ ਫੋਨ ਤੇ ਗੱਲ ਹੋਈ ਆ।
ਦਫ਼ਤਰ ਮੰਗ ਪੱਤਰ ਦੇਣ ਪੁੱਜੇ
ਸਰ, ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ ਹਾਂ। ਜਿੱਦਾਂ ਕਿ ਇੱਕ ਕਾਫੀ ਦਿਨਾਂ ਤੋਂ ਵਿਵਾਦ ਆਟੋ ਦੇ ਮਸਲੇ ਦੇ ਵਿੱਚ ਚੱਲਦਾ ਪਿਆ ਸੀਗਾ, ਜਿਸ ਦੇ ਵਿੱਚ ਅਸੀਂ ਜਗਪ੍ਰੀਤ ਜੱਗਾ ਦੇ ਉੱਤੇ ਧਰਨਾ ਦੇ ਅਗੇਂਸਟ ਖੜ੍ਹੇ ਹੋਣਾ ਸੀਗਾ, ਜਿਸ ਦੇ ਵਿੱਚ ਜਗਪ੍ਰੀਤ ਜੱਗਾ ਜੀ ਵੀ ਬੈਠਣ ਵਾਲੇ ਸੀ ਭੰਡਾਰੀ ਪੁਲ, ਉਸ ਦੇ ਅਗੇਂਸਟ ਅਮਨ ਮੂਲ ਨਿਵਾਸੀ ਅਜੇ ਕਲਿਆਣ, ਸਾਡਾ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਸਾਡੀ ਪੂਰੀ ਟੀਮ ਜਿਹੜੀ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਵਾਲੀ ਸੀਗੀ, ਜਿਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਸਵੇਰ ਤੋਂ ਲੱਗ ਕੇ ਬਾਰਾਂ ਇੱਕ ਵਜੇ ਤੱਕ ਮੈਨੂੰ ਨਜ਼ਰਬੰਦ ਰੱਖਿਆ, ਜਿਸ ਦੇ ਵਿੱਚ ਕਿ ਦੋਨਾਂ ਪਾਰਟੀਆਂ ਦਾ ਧਰਨਾ ਨਹੀਂ ਲੱਗਿਆ ਅਤੇ ਅਸੀਂ ਮੰਗ ਪੱਤਰ ਦੇਣ ਵਾਸਤੇ ਐਸ ਡੀ ਐਮ ਸਰ ਨੂੰ ਦੁਬਾਰਾ ਮਿਲੇ ਸੀਗੇ, ਜਿਸ ਦੇ ਵਿੱਚ ਕਿ ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜਾ ਗਲਤ ਪਾਇਆ ਜਾਂਦਾ ਹੈ ਉਹ 'ਤੇ ਜਲਦ ਤੋਂ ਜਲਦ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਅਤੇ ਜਿਸ ਦੇ ਵਿੱਚ ਮੇਰੀ ਵੱਡੀ ਸਤਿਕਾਰਯੋਗ ਮੇਰੀ ਸਿਮਰਨ ਭੱਟੀ ਭੈਣ, ਜਿਹਦੇ ਵਿੱਚ ਉਸਨੇ ਮੇਰੀ ਛਵੀ ਦੇ ਬਾਰੇ ਬੋਲਿਆ ਗਿਆ ਹੈ, ਅਤੇ ਮੈਂ ਆਪਣੀ ਭੈਣ ਨੂੰ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਗੁੱਤ ਤੱਕ ਪਹੁੰਚਣ ਤੋਂ ਪਹਿਲਾਂ ਮੈਂ ਆਪਣੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੀ ਹਾਂ ਕਿ ਸਾਡਾ ਦੋਨਾਂ ਦਾ ਸਟੇਟਸ ਚੈੱਕ ਕੀਤਾ ਜਾਵੇ। ਜੇ ਅਗਰ ਮੈਂ ਗਲਤ ਪਾਈ ਜਾਂਦੀ ਹਾਂ ਤਾਂ ਮੇਰੇ 'ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਆ। ਅਗਰ ਸਾਡੀ ਭੈਣ ਸਿਮਰਨ ਭੱਟੀ ਅਗਰ ਗਲਤ ਪਾਈ ਜਾਂਦੀ ਆ ਤਾਂ ਤੁਰੰਤ ਉਸ 'ਤੇ ਵੀ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਸੰਵਿਧਾਨ ਦੇ ਵਿੱਚ ਜਿਹੜਾ ਗਲਤ ਪਾਇਆ ਜਾਊਗਾ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਜ਼ਰੂਰੀ ਆ, ਕਿਉਂਕਿ ਗਲਤੀ ਜਿਹੜੀ ਆ ਕੋਈ ਨਹੀਂ ਕਰ ਸਕਦਾ। ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ ਕਿ ਸਾਡੇ 'ਤੇ ਅਗਰ ਜੇ ਦੋਨਾਂ 'ਚੋਂ ਕੋਈ ਵੀ ਗਲਤ ਪਾਈ ਜਾਂਦੀ ਆ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਸਿਮਰਨ ਜੀ, ਅੱਜ ਮੰਗ ਦਿੱਤਾ ਗਿਆ ਜੇ, ਉਹ ਦੱਸਿਓ, ਇਹਦੇ ਨਾਲੇ ਅਹ, ਕਿਸ ਮੁੱਦੇ ਤੇ ਆਪਾਂ ਧਰਨਾ ਲਾਉਣਾ ਸੀਗਾ, ਉਹ ਵੀ ਦੱਸ ਦਿਓ।
ਸਰ, ਇੱਕ ਚੀਜ਼ ਦਾ ਕਾਫੀ ਦਿਨਾਂ ਤੋਂ ਵਿਵਾਦ ਸ਼ੁਰੂ ਹੋਇਆ ਹੈ ਕਿ ਅਮਨ ਮੂਲ ਨਿਵਾਸੀ ਜੋ ਕਿ ਗਰੀਬਾਂ ਦੇ ਨਾਲ ਖੜਦਾ ਹੈ, ਅੱਜ ਓਪੋਜਿਟ ਪਾਰਟੀ ਕਹਿੰਦੀ ਹੈ ਕਿ ਅਮਨ ਮੂਲ ਨਿਵਾਸੀ 'ਤੇ ਅਸੀਂ ਝੂਠਾ ਪਰਚਾ ਕਰਵਾਈਏ, ਜਿਸ ਦੇ ਵਿੱਚ ਕਿ ਬਹੁਤ ਐਲੀਗੇਸ਼ਨ ਲਾਏ ਗਏ ਆ ਅਤੇ ਉਸਦੇ ਸਾਡੇ ਕੋਲ ਵਿਦ ਪ੍ਰੂਫ ਵੀ ਹੈਗੇ ਆ, ਅਤੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਤੱਥਾਂ ਦੇ ਆਧਾਰ ਦੇ ਉੱਤੇ ਪਰਚਾ ਦਰਜ ਕਰਦੀ ਹੈ, ਕਿਉਂਕਿ ਆਪਾਂ ਨੂੰ ਉਮੀਦ ਹੈ ਕਿ ਪੁਲਿਸ ਪ੍ਰਸ਼ਾਸਨ ਕਦੇ ਵੀ ਕਿਸੇ ਦੇ ਨਾਲ ਨਜਾਇਜ਼ ਨਹੀਂ ਕਰੇਗੀ, ਜਾਇਜ਼ ਹੀ ਕਰੇਗੀ। ਸਾਨੂੰ ਉਮੀਦ ਹੈ ਪੁਲਿਸ ਪ੍ਰਸ਼ਾਸਨ ਅੱਗੇ ਕਿ ਉਹ ਜਾਇਜ਼ ਹੀ ਕਰਨਗੇ। ਅਤੇ ਮੈਂ ਅਪੀਲ ਕਰਦੀ ਹਾਂ ਆਪਣੇ ਕਮਿਸ਼ਨਰ ਸਾਹਿਬ ਦੇ ਅੱਗੇ ਕਿ ਜਲਦ ਤੋਂ ਜਲਦ ਇਹਨਾਂ ਦਾ ਜਿਹੜਾ ਵਾ ਕਿ ਇਹ ਮੁੱਦਾ ਜਿਹੜਾ ਬੰਦ ਕੀਤਾ ਜਾਵੇ, ਕਿਉਂਕਿ ਸਮਾਜ ਦੇ ਵਿੱਚ ਸਮਾਜ ਦੇ ਹੀ ਲੜਾਉਣਾ ਚਾਹੁੰਦੇ ਆ। ਅਤੇ ਮੈਂ ਅਪੀਲ ਕਰਦੀ ਹਾਂ ਕਿ ਇਹਨੂੰ ਜਲਦ ਤੋਂ ਜਲਦ ਬੰਦ ਕੀਤਾ ਜਾਵੇ, ਜਿਹੜਾ ਗਲਤ ਪਾਇਆ ਜਾਂਦਾ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੈ ਭੀਮ, ਜੈ ਸੰਵਿਧਾਨ।
ਜੀ ਆਪਣਾ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੇਰਾ ਨਾਮ ਹੈ ਅਜੇ ਕਲਿਆਣ। ਇਹ ਜੀ ਇੱਕ ਥੋੜ੍ਹੇ ਦਿਨ ਤੋਂ ਮੁੱਦਾ ਚੱਲਦਾ ਪਿਆ ਆਟੋ ਸਟੈਂਡ 'ਤੇ, ਉਹਦੇ 'ਚ ਸਤਾਰਾਂ ਸੌ ਰੁਪਈਆ ਇਹ ਫੰਡ ਲੈਂਦੇ ਸੀ ਅਤੇ ਉਹਦੇ 'ਚੋਂ ਕਹਿੰਦੇ ਕਿ ਅਸੀਂ ਜੀ ਆਰ ਪੀ ਨੂੰ ਪੈਸੇ ਦਿੰਦੇ ਹਾਂ, ਅਤੇ ਅਸੀਂ ਕਦੀ ਨਹੀਂ ਵੇਖਿਆ ਪ੍ਰਸ਼ਾਸਨ ਕੋਈ ਪੈਸਾ ਲੈਂਦਾ ਹੋਵੇ, ਪਰ ਇਹ ਲੋਕ ਸਤਾਰਾਂ ਸੌ ਰੁਪਏ ਦੇ ਵਿੱਚੋਂ ਦੋ ਸੌ ਰੁਪਈਆ ਜੇਬਾਂ 'ਚ ਪਾਉਂਦੇ ਆ, ਉਹਦੇ 'ਚੋਂ ਕਹਿੰਦੇ ਅਸੀਂ ਜੀ ਆਰ ਪੀ ਨੂੰ ਫੰਡ ਦਿੰਦੇ ਹਾਂ।
ਹੂੰ।
ਸਾਡੀ ਮੰਗ ਆ ਕਿ ਉੱਚੇ ਅਧਿਕਾਰੀਆਂ ਕੋ, ਪ੍ਰਸ਼ਾਸਨ ਕੋ ਕਿ ਇਹਨਾਂ ਦੇ ਜਾਂਚ ਕੀਤੀ ਜਾਵੇ।
ਬਸ।